ਸਤਿ ਸ੍ਰੀ ਅਕਾਲ ਜੀ।
ਹਾਂ ਵੀ ਮੇਜਰਾ।
ਤਨਖਾਹ ਲੈਣ ਆਇਆ ਜੀ ਮੈਂ ਆਪਦੀ।
ਆ ਚੱਕ ਤਨਖਾਹ ਤੇਰੀ।
ਠੀਕ ਹੈ ਜੀ।
ਉਹ ਖੜ ਜਾ ਖੜ ਜਾ, ਕਾਹਨੂੰ ਪੈਸੇ ਨੂੰ ਹੱਥ ਪਾਈ ਜਾਂਦਾ ਸੁਬਾ?
ਕੀ ਹੋਇਆ ਜੀ?
ਰੁਕ ਜਾ, ਖੜ ਜਾ, ਹਿਸਾਬ ਕਰ ਲਈਏ।
ਕਰ ਲਓ ਜੀ।
ਹਿਸਾਬ ਬਿਨਾਂ ਨਹੀਂ ਮੈਂ ਪੈਸੇ ਦਿੰਦਾ ਕਿਸੇ ਨੂੰ।
ਠੀਕ ਹੈ ਜੀ।
ਤੇਰੀ 8000 ਰੁਪਇਆ ਮਹੀਨੇ ਦੀ ਤਨਖਾਹ ਹੈਗੀ।
8 ਨਹੀਂ ਜੀ, 10,000 ਤਨਖਾਹ ਜੀ ਮੇਰੀ।
ਓਏ 8000 ਹੈ।
ਨਹੀਂ ਜੀ, 10,000 ਆ ਜੀ।
ਆ ਮੇਰੇ ਲਿਖਤ ਤੂੰ ਤਾਂ ਤੂੰ ਗਲਤ ਕਰ ਦੇਂਗਾ, ਲਿਖਿਆ ਵਾ ਮੇਰਾ।
ਠੀਕ ਹੈ ਜੀ।
8000 ਰੁਪਇਆ ਤਨਖਾਹ ਤੇਰੀ ਮਹੀਨੇ ਦੀ।
ਠੀਕ ਹੈ ਜੀ।
8 ਐਤਵਾਰ ਆ ਗਏ 2 ਮਹੀਨਿਆਂ ਚ, ਠੀਕ ਹੈ?
ਹਾਂਜੀ।
ਐਤਵਾਰਾਂ ਦੀ ਮੈਂ ਤਨਖਾਹ ਨਹੀਂ ਦਿੰਦਾ, ਕੱਟ ਕੇ ਦੇਊਂ ਪੈਸੇ।
ਮੈਂ ਜੀ 8 ਐਤਵਾਰ ਆਇਆ ਹੋਇਆ ਜੀ।
ਤੂੰ ਲੱਖ ਆਇਆ ਚਾਹੇ ਐਤਵਾਰ, ਮੇਰਾ ਲਿਖਿਆ ਵਾ ਐਤਵਾਰ ਦੀ ਤਨਖਾਹ ਦੇਣੀ ਨਹੀਂ।
ਠੀਕ ਹੈ ਜੀ।
ਠੀਕ ਹੈ? 3000 ਰੁਪਇਆ ਤੂੰ ਆਵਦੇ ਘਰਾਂ ਦਾ ਇਲਾਜ ਕਰਾਉਣ ਵਾਸਤੇ ਲੱਗਿਆ ਸੀਗਾ।
ਨਾ ਜੀ, ਮੈਂ ਤਾਂ ਲੈ ਕੇ ਨਹੀਂ ਗਿਆ ਜੀ।
ਆ ਲਿਖਤ ਦੱਸਦੀ ਐ, ਤੂੰ ਸਾਰਾ ਕੁਝ ਹੀ ਕਹਿੰਦਾ ਮੈਂ ਐ ਨਹੀਂ ਕਰਿਆ, ਐ ਨਹੀਂ ਕਰਿਆ।
ਠੀਕ ਹੈ ਜੀ।
ਠੀਕ ਹੈ?
ਠੀਕ ਹੈ ਜੀ।
ਬਸ ਤੇਰਾ ਹਿਸਾਬ ਹੋਈ ਹੀ ਪਿਆ। ਮੈਂ ਵੀ ਐਵੇਂ ਹੀ ਸਾਰੇ ਰੁਪਈਏ ਮੂਹਰੇ ਧਰਤੇ। ਰੁਪਈਆ ਤੇਰਾ 1000 ਬਣਦਾ ਹੈਗਾ।
ਠੀਕ।
ਆਦਾ 1000 ਬਣਦਾ, ਲੈ ਜਾ, ਭੱਜ ਜਾ।
ਐਂ ਕਰੋ, 10,000 ਤਾਂ ਦੇ ਦਿੰਦੇ ਜੀ ਮੈਨੂੰ, ਐਂ ਨਾ ਕਰੋ, ਗਰੀਬ ਬੰਦਾ ਜੀ।
ਮੈਂ ਤੈਨੂੰ 10 ਕਿੱਥੋਂ ਦੇ ਦਿਆਂ? ਤੈਨੂੰ ਆਪਦੀ ਪ੍ਰਾਪਰਟੀ ਨਾ ਨਾਂ ਕਰਾ ਦਿਆਂ ਸਾਰੀ ਤੇਰੇ, ਫੇਰ ਖੁਸ਼ ਹੋ ਜਾਏਗਾ।
ਨਾ ਜੀ, 10,000 ਤਨਖਾਹ ਹੀ ਮੰਗੀ ਜੀ ਮੈਂ ਤਾਂ, ਹੋਰ ਨਹੀਂ।
ਉਹ ਤੂੰ ਵਗ ਜਾ, ਵਗ ਜਾ, ਸਵੇਰੇ ਸਵੇਰੇ ਮੇਰਾ ਮਗਜ ਨਾ ਖਰਾਬ ਕਰ।
ਠੀਕ ਹੈ ਜੀ।
ਓ ਮੇਜਰਾ।
ਹਾਂਜੀ।
ਤੂੰ ਸਾਡੇ ਘਰੇ ਕਿੰਨੀ ਇਮਾਨਦਾਰੀ ਨਾਲ ਕੰਮ ਕਰਦਾ ਹੈਗਾ।
ਬਹੁਤ ਇਮਾਨਦਾਰੀ ਕਰਦਾ ਜੀ।
ਤੂੰ ਮਾੜਾ ਜਿਹਾ ਤੈਨੂੰ ਮੈਂ ਕੀ ਘੂਰਤਾ, ਤੂੰ ਤਾਂ ਚੱਲਦਾ ਬਣਿਆ। ਆਪਦਾ ਹੱਕ ਮੰਗ।
ਠੀਕ ਹੈ।
ਅੜ ਕੇ ਹੱਕ ਮੰਗ, ਕੰਮ ਕਰਦਾ ਹੈ।
ਹਾਂਜੀ।
ਤੂੰ ਕਿਹੜਾ ਠੱਗੀ ਮਾਰਦਾ ਹੈ?
ਨਾ ਜੀ, ਕੰਮ ਕਰਦਾ ਜੀ, ਵਧੀਆ ਕੰਮ।
ਕਿੰਨੇ ਸਾਲ ਹੋ ਗਏ ਤੈਨੂੰ ਸੀਰ ਕਰਦੇ ਨੂੰ?
30 ਸਾਲ ਹੋ ਗਏ ਜੀ, ਅਜੇ ਤੱਕ ਕੁਛ ਬਣਿਆ ਨਹੀਂ ਜੀ।
ਕੁਛ ਨਹੀਂ, ਘਰ ਬਾਰ ਕੁਛ ਨਹੀਂ ਬਣਿਆ?
ਨਾ ਜੀ।
30 ਸਾਲ ਹੋ ਗਏ।
ਹਾਂਜੀ।
30 ਸਾਲਾਂ 'ਚ ਤਾਂ ਬੰਦਾ ਕੁਛ ਦੀ ਕੁਛ ਕਰ ਦਿੰਦਾ ਹੈਗਾ।
ਹਾਂਜੀ, ਅਸੀਂ ਜੀ ਅਨਪੜ੍ਹ ਆ ਜੀ, ਸਾਰਾ ਟੱਬਰ ਸਾਡਾ ਅਨਪੜ੍ਹ ਆ।
ਉਹ ਜੇ ਅਨਪੜ੍ਹ ਹੋ, ਕੰਮ ਤਾਂ ਕਰਦੇ ਹੋ ਹੱਥੀਂ।
ਹਾਂਜੀ, ਕੰਮ
ਕਮਾਈ ਤਾਂ ਪੂਰੀ ਕਰਦੇ ਹੋ।
ਹਾਂਜੀ।
ਪਰ ਆਵਦੇ ਹੱਕ ਨਹੀਂ ਤੁਸੀਂ ਮੰਗ ਸਕਦੇ। ਹੱਕ ਮੰਗਣ ਦਾ ਮਤਲਬ ਤੂੰ ਪੈਸੇ ਮੈਥੋਂ ਨਾ 3000 ਲਗਿਆ।
ਠੀਕ ਹੈ ਜੀ।
ਨਾ ਤੂੰ ਮੇਰੇ ਕੋਈ ਐਤਵਾਰ ਕੱਟਣੇ ਕਰੇ ਸੀ। ਜਿਵੇਂ ਮੈਂ ਕਹੀ ਆ ਨਾ, ਮਾੜੀ ਜਿਹੀ ਮੈਂ ਹਿੰਟ ਕਰਦਾ, ਉਵੇਂ ਤੂੰ ਮਗਰ ਹੀ ਕਹਿ ਦਿੰਦਾ, ਹਾਂ ਜੀ ਐਈਂ ਆ ਜੀ, ਐਈਂ ਆ।
ਹਾਂਜੀ, ਅਨਪੜ੍ਹ।
ਉਰੇ ਫੜਾ ਪੈਸੇ।
ਲਓ ਜੀ।
ਤੇਰੀ ਮਹੀਨੇ ਦੀ 10,000 ਰੁਪਏ ਦੀ ਤਨਖਾਹ ਸੀਗੀ।
ਠੀਕ ਹੈ ਜੀ।
2 ਮਹੀਨੇ ਦਾ 20,000 ਰੁਪਇਆ ਬਣਦਾ ਹੈ।
ਠੀਕ ਹੈ।
ਆ ਚੱਕ 20,000 ਰੁਪਇਆ।
ਠੀਕ ਹੈ, ਧੰਨਵਾਦ ਜੀ।
ਖੁਸ਼ ਹੈ?
ਹਾਂਜੀ।
ਆਵਦਾ ਹੱਕ ਮੰਗਣ ਸਿੱਖ।
ਠੀਕ ਹੈ ਜੀ।
ਮੈਂ ਤੈਨੂੰ ਤਾਂ ਤੇਰੇ ਤੇ ਵੀਡੀਓ ਬਣਾਈ ਹੈਗੀ।
ਹਾਂਜੀ।
ਆਪਾਂ ਜਦੋਂ ਤੁਸੀਂ ਹੱਕ ਨਹੀਂ ਨਾ ਮੰਗਦੇ, ਮਾੜੇ ਨੂੰ ਹਰ ਇੱਕ ਦੱਬੀ ਤੁਰਿਆ ਜਾਂਦਾਗਾ।
ਹਾਂਜੀ। ਹਾਂਜੀ।
ਜਦੋਂ ਤੁਸੀਂ ਹੱਕ ਮੰਗਣ ਲੱਗ ਗਏ ਨਾ, ਤੁਹਾਡੀ ਕਮਾਈ ਨੂੰ ਕੋਈ ਨਹੀਂ ਰੋਕ ਸਕਦਾ।
ਹਾਂਜੀ।
ਤੁਸੀਂ ਘਰ-ਬਾਰ ਚੰਗੇ ਬਣਾ ਲਓਗੇ।
ਠੀਕ ਹੈ।
ਹੁਣ ਉਸੇ ਕੁੱਲੀ 'ਚ ਬੈਠਾ ਹੈਗਾ?
ਹਾਂਜੀ, ਉਸੇ 'ਚ ਹੀ ਹੈ ਜੀ।
30 ਸਾਲਾਂ ਦਾ?
30 ਸਾਲਾਂ ਜੀ।
ਦੇਖ ਲੈ ਤੂੰ ਫਿਰ।
ਠੀਕ ਹੈ ਜੀ।
ਪਿਛਲੇ ਸਾਲ ਜਿੰਨਾ ਨਾਲ ਤੂੰ ਸੀਗਾ ਕੰਮ ਤੇ, ਕੁਛ ਨਹੀਂ ਪੱਲੇ ਪਿਆ?
ਹਾਂਜੀ। ਨਾ ਜੀ, ਕੁਛ ਨਹੀਂ ਪੱਲੇ ਪਿਆ, ਅਨਪੜ੍ਹ ਸੀ ਜੀ, ਉਹਨਾਂ ਨੇ ਬਸ ਐਂ।
ਜਦੋਂ ਤੇਰੇ 30 ਸਾਲ ਦਾ ਨਹੀਂ ਪੱਲੇ ਪਿਆ, ਹੁਣ ਕੀ ਪੱਲੇ ਪਊਗਾ?
ਠੀਕ ਹੈ ਜੀ।
ਠੀਕ ਹੈ, ਜਾ ਕਰ ਲੈ ਕੰਮ, ਖੁਸ਼ ਰਿਹਾ ਕਰ।
ਠੀਕ ਹੈ, ਚੰਗਾ ਜੀ, ਧੰਨਵਾਦ ਜੀ।
ਧੰਨਵਾਦ।